ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਅਸੀਂ ਆਪਣੇ ਦੋਸਤ ਸੰਜੀਵ ਲੋਟੀਆ ਦੀ ਦੁਕਾਨ ਤੇ ਆਏ ਸੀ ਤੇ ਬੜਾ ਵਧੀਆ ਇਹਨਾਂ ਦੇ ਨਾਲ ਸਾਡਾ ਪਿਆਰ ਹੈ। ਪਿਛਲੇ ਕਾਫੀ ਲੰਮੇ ਸਮੇਂ ਤੋਂ ਸਾਡੇ ਇਹ ਦੋਸਤ ਹੈ। ਸੋ ਬੜਾ ਚੰਗਾ ਲੱਗਦਾ ਜਦੋਂ ਸਾਡੇ ਇਲਾਕੇ ਦਾ ਕੋਈ ਨੌਜਵਾਨ ਚੰਗੇ ਕੰਮ ਕਰਦਾ ਹੈ ਔਰ ਸਮਾਜ ਸੇਵਾ ਦੇ ਵੀ ਬਹੁਤ ਵਧੀਆ ਇਹ ਕੰਮ ਕਰ ਰਿਹਾ। ਇਹਨਾਂ ਦੇ ਆਪਣਾ ਦੁਕਾਨ ਦਾ ਕੰਮ, ਜੁੱਤੀਆਂ ਦੀ ਦੁਕਾਨ ਵੀ ਹੈਗੀ ਆ ਤੇ ਰੈਡੀਮੇਡ ਦੀ ਦੁਕਾਨ ਵੀ ਆ। ਤੁਹਾਡਾ ਫੋਨ ਹੈ ਜੀ, ਤੁਸੀਂ ਆਪਣੀਆਂ ਸੰਗਤਾਂ ਨੂੰ ਬੋਲੋ, ਕੀ ਬੋਲਣਾ ਚਾਹੁੰਦੇ ਹੋ? ਤੁਹਾਡਾ ਹੀ ਆ ਸਾਰਾ ਕੁਝ।
ਮੈਂ ਤਾਂ ਇਹੀ ਕਹਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਹੋ ਗਏ ਅਸੀਂ ਮਹਾਰਾਜ ਤੁਹਾਡੇ ਦਰਸ਼ਨ ਕਰਕੇ। ਫੋਨ ਤੇ ਅਕਸਰ ਗੱਲ ਹੁੰਦੀ ਰਹਿੰਦੀ ਕਈ ਮੁੱਦਿਆਂ ਤੇ, ਪਰ ਅੱਜ ਮਿਲੇ, ਬੜੀ ਖੁਸ਼ੀ ਹੋਈ। ਭਰਾ ਏ, ਮਿਲ ਕੇ ਬੜੀ ਖੁਸ਼ੀ ਹੋਈ।
ਐਦੀ ਭਰਾ ਅਸੀਂ ਇੱਦੀ ਬਣ ਕੇ ਰਹਿਣਾ। ਸੋ ਜਿਹੜੇ ਕਹਿੰਦੇ ਆ ਵੀ ਹਿੰਦੂ ਸਿੱਖ ਏਕਤਾ ਦੀਆਂ ਗੱਲਾਂ ਕਰਦੇ ਆ, ਬਈ ਦੇਖੋ, ਆਪਾਂ ਤਾਂ ਇਹਨਾਂ ਝਗੜਿਆਂ 'ਚ ਪੈਂਦੇ ਨਹੀਂ ਆ। ਮੈਨੂੰ ਤਾਂ ਸਾਰੇ ਪਿਆਰ ਕਰਦੇ ਆ, ਮੈਨੂੰ ਜਿੰਨਾ ਸਿੱਖ ਪਿਆਰ ਕਰਦੇ ਆ, ਮੈਨੂੰ ਹਿੰਦੂ ਭਰਾ, ਸਨਾਤਨ ਵੀਰ, ਉਹ ਵੀ ਮੈਨੂੰ ਪਿਆਰ ਕਰਦੇ ਆ। ਔਰ ਇਹ ਵੀ ਸਾਰੀ ਦੁਨੀਆ ਨੂੰ ਪਤਾ ਹੈ ਕਿ ਮੈਂ SGPC ਦੇ ਵਿੱਚ ਨੌਕਰੀ ਕਰਦਾ ਸੀਗਾ, ਪਰ ਮੰਦਰ ਦੇ ਵਿੱਚ ਜਾਣ ਕਰਕੇ ਇਹ SGPC ਦੀ ਮੈਂ ਨੌਕਰੀ ਛੱਡੀ। ਇਹਨਾਂ ਨੇ ਮੇਰੇ ਉੱਤੇ ਕਾਫੀ ਐਲੀਗੇਸ਼ਨ ਲਾਏ ਵੀ ਤੁਸੀਂ ਮੰਦਰ ਦੇ ਵਿੱਚ ਕਿਉਂ ਜਾਂਦੇ ਹੋ, ਤੇ ਪਰ ਮੈਂ ਅੱਜ ਤੱਕ ਕਿਸੇ ਨੂੰ ਇਹ ਬਿਆਨ ਨਹੀਂ ਦਿੱਤਾ। ਮੈਂ ਪਹਿਲੀ ਵਾਰੀ ਆਪਣੇ ਦੋਸਤ ਸੰਜੀਵ ਜੀ ਨੂੰ ਦੱਸਣ ਜਾ ਰਿਹਾ, ਅੱਜ ਤੱਕ ਨਹੀਂ ਬਿਆਨ ਦਿੱਤਾ।
ਬਾਬਾ ਜੀ ਆਪਣੇ ਮੂੰਹੋਂ ਦੱਸੋ।
ਮੈਨੂੰ 2 ਸਾਲ ਹੋ ਗਏ। ਫਿਰ ਮੈਂ ਬਹੁਤ ਸਾਰੀਆਂ ਗੱਲਾਂ ਕੀਤੀਆਂ, ਬੀਬੀ ਜਗੀਰ ਕੌਰ ਨਾਲ ਵੀ ਮੇਰੀ ਗੱਲ ਹੋਈ ਤੇ ਸਿੰਘ ਸਾਹਿਬ ਉਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਰਘਵੀਰ ਸਿੰਘ ਹੁੰਦੇ ਸੀਗੇ, ਤੇ ਉਹਨਾਂ ਨੂੰ ਵੀ ਮੈਂ ਬੇਨਤੀ ਕੀਤੀ ਸੀਗੀ ਕਿ ਸਾਡੀਆਂ ਜਿਹੜੀਆਂ ਆਪਸੀ ਭਾਈਚਾਰਕ ਸਾਂਝਾਂ ਹੈਗੀਆਂ, ਇਹ ਇਹਨਾਂ ਨੂੰ ਬਣੀਆਂ ਰਹਿਣ ਦਿਓ। ਤੇ ਜੇਕਰ ਕੋਈ ਹਿੰਦੂ ਗੁਰੂ ਘਰ ਜਾਂਦਾ ਤੇ ਸਾਨੂੰ ਬੜਾ ਚਾਅ ਚੜ੍ਹ ਜਾਂਦਾ, ਬਾਏ ਦਾ ਵੇ ਜੇ ਕੋਈ ਸਿੱਖ ਵੀ ਚਲਾ ਜਾਵੇ ਤਾਂ ਇਹਦੇ ਵਿੱਚ ਕੀ ਗੁਨਾਹ ਹੋ ਗਿਆ? ਸੋ ਇਹਨਾਂ ਗੱਲਾਂ ਦੇ ਵਿੱਚ ਸਾਨੂੰ ਪੈਣਾ ਨਹੀਂ ਚਾਹੀਦਾ। ਆਪਾਂ ਤੇ ਸਾਰੇ ਹੀ ਇੱਕ ਭਰਾ ਏ। ਇੱਕ ਜਿਹੜਾ ਗੁਲਦਸਤਾ ਹੁੰਦਾ, ਉਹ ਕਿਸੇ ਇੱਕ ਫੁੱਲ ਦੇ ਨਾਲ ਸੋਹਣਾ ਨਹੀਂ ਲੱਗਦਾ ਹੁੰਦਾ, ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਹੁੰਦੇ ਆ। ਜਿਹੜਾ ਸਾਡਾ ਭਾਰਤ ਦੇਸ਼ ਹੈਗਾ, ਇਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਆ ਤੇ ਇਸ ਕਰਕੇ ਇਹ ਸਾਰਾ ਦੇਸ਼ ਇੱਕ ਗੁਲਦਸਤਾ ਹੈ। ਸੋ ਇਹਨੂੰ ਗੁਲਦਸਤੇ ਵਾਂਗ ਹੀ ਰਹਿਣ ਦਿੱਤਾ ਜਾਵੇ। ਜਿਹੜੇ ਲੋਕ ਧਰਮ ਦੇ ਨਾਂ ਤੇ ਅੱਗ ਲਾਉਂਦੇ ਆ, ਅਸੀਂ ਉਹਨਾਂ ਨੂੰ ਬਿਲਕੁਲ ਚੰਗਾ ਨਹੀਂ ਸਮਝਦੇ। ਅਸੀਂ ਤਾਂ ਜਿੱਥੇ ਵੀ ਕੀਰਤਨ ਕਰਨ ਜਾਂਦੇ ਆ, ਸਾਰੀ ਸੰਗਤ ਨੂੰ ਇਹੀ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤਾ ਵੀ ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਦਸਵੇਂ ਪਾਤਸ਼ਾਹ ਨੂੰ ਗੁਰੂ ਮੰਨਦੇ ਆ ਤੇ ਫਿਰ ਉਹਨਾਂ ਦੀ ਬਾਣੀ ਨੂੰ ਵੀ ਮੰਨੀਏ। ਜੇ ਆਪਾਂ ਦੁਆਪਰ ਦੀ ਗੱਲ ਕਰੀਏ ਤਾਂ ਦੁਆਪਰ ਦੇ ਵਿੱਚ ਵੀ ਪ੍ਰੇਮ ਹੀ ਸਿਰੇ ਚੜ੍ਹਿਆ। ਦੁਆਪਰ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਤੇ ਸੁਦਾਮੇ ਦਾ ਪਿਆਰ ਸੀਗਾ ਤੇ ਇੱਥੇ ਕੋਈ ਅਮੀਰੀ ਨਹੀਂ ਦੇਖੀ, ਕੋਈ ਗਰੀਬ ਨਹੀਂ ਦੇਖਿਆ ਗਿਆ, ਕੋਈ ਊਚ ਨਹੀਂ ਦੇਖਿਆ ਗਿਆ, ਕੋਈ ਨੀਚ ਨਹੀਂ ਦੇਖਿਆ ਗਿਆ। ਤੇ ਬਿਦਰ ਦੇ ਘਰ ਦਾ ਅਲੂਣਾ ਸਾਗ ਖਾਣਾ ਮਨਜ਼ੂਰ ਕਰ ਲਿਆ, ਦੁਰਯੋਧਨ ਦੇ ਮੇਵੇ ਛੱਡ ਦਿੱਤੇ।
ਤੇ ਜੇ ਆਪਾਂ ਤ੍ਰੇਤੇ ਵਿੱਚ ਆਈਏ ਤੇ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਦੇ ਮਹਿਲਾਂ ਦੇ ਵਿੱਚ ਨਹੀਂ ਗਏ, ਵੱਡੇ ਵੱਡੇ ਸੰਨਿਆਸੀਆਂ ਦੇ ਡੇਰੇ ਸੀਗੇ ਉਹਨਾਂ ਦੇ ਵਿੱਚ ਨਹੀਂ ਗਏ। ਗਰੀਬ ਭੀਲਣੀ ਸੀ ਜਿਹੜੀ ਜਾਤ ਦੀ, ਭੀਲਣੀ ਇੱਕ ਜਾਤ ਦਾ ਨਾਂ ਹੈ, ਤੇ ਉਹ ਗਰੀਬ ਸੀ, ਉਹ ਉਹਦੇ ਜੂਠੇ ਬੇਰ ਖਾ ਲਏ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਿਰਫ ਪਿਆਰ। ਤੇ ਗੁਰੂ ਨਾਨਕ ਸਾਹਿਬ ਮਲਕ ਭਾਗੋ ਦੇ ਮਹਿਲਾਂ 'ਚ ਨਹੀਂ ਗਏ, ਗਰੀਬ ਲਾਲੋ ਦੇ ਘਰ ਦਾ ਸੁੱਕਾ ਕੋਧਰੇ ਦਾ ਪ੍ਰਸ਼ਾਦਾ ਛਕਿਆ। ਤੇ ਜਦੋਂ ਉਦੋਂ ਪਿਆਰ ਦੀ ਗੱਲ ਸੀਗੀ, ਫਿਰ ਅੱਜ ਕਲਯੁੱਗ ਆ ਤੇ ਅੱਜ ਦੇ ਵਿੱਚ ਵੀ ਤਾਂ ਪਿਆਰ ਦੀ ਗੱਲ ਹੈ। ਤੇ ਦਸਵੇਂ ਪਾਤਸ਼ਾਹ ਵੀ ਕਹਿ ਰਹੇ ਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜੇ ਲੋਕਾਂ ਦੇ ਝਗੜੇ ਹੋਣਗੇ, ਧਰਮ ਦੇ ਨਾਂ ਤੇ ਕਰਦੇ ਹੋਣਗੇ, ਉਹਨਾਂ ਦੀਆਂ ਕੋਈ ਸਿਆਸੀ ਰੰਜਿਸ਼ਾਂ ਹੋਣਗੀਆਂ, ਉਹਨਾਂ ਦੇ ਕੋਈ ਸਿਆਸੀ ਫਾਇਦੇ ਹੋਣਗੇ। ਪਰ ਭਾਈ ਨਾ ਤਾਂ ਸਾਡੀ ਕਿਸੇ ਨਾਲ ਸਿਆਸੀ ਰੰਜਿਸ਼ ਹੈ, ਨਾ ਲੋਟੀਆ ਸਾਹਿਬ, ਨਾ ਸਾਡੀ ਕਿਸੇ ਨਾਲ ਸਿਆਸੀ ਸਾਂਝ ਹੈਗੀ ਆ, ਨਾ ਅਸੀਂ ਕਿਸੇ ਤੋਂ ਕੁਛ ਮੰਗਣਾ ਵੀ ਧਰਮ ਦੇ ਨਾਂ ਤੇ ਪਾੜੇ ਪਾ ਕੇ ਅਸੀਂ ਕੋਈ ਫੰਡਿੰਗ ਕਰਨੀ ਹੋਵੇ। ਆਪਾਂ ਤੇ ਭਾਈ ਪਿਆਰ ਦਾ ਸਬੂਤ ਦਿੰਦੇ ਹਾਂ ਔਰ ਸਾਰੀ ਸੰਗਤ ਨੂੰ ਵੀ ਕਹਿੰਦੇ ਹਾਂ ਵੀ ਸਾਰੇ ਰਲ ਮਿਲ ਕੇ ਰਿਹਾ ਕਰੋ। ਜਿਹੜੇ ਘਰ 'ਚ ਪਿਆਰ ਹੋਵੇ ਉਹ ਘਰ ਭਾਵੇਂ ਕੱਖਾਂ ਦੀ ਛੰਨ ਹੋਵੇ, ਉਹਦੇ ਵਿੱਚ ਸਵਰਗ ਹੀ ਸਵਰਗ ਹੈ। ਜਿਹੜੇ ਘਰ 'ਚ ਪਿਆਰ ਨਹੀਂ ਹੈ, ਭਾਵੇਂ ਜਿੰਨੇ ਮਰਜ਼ੀ ਮਹਿਲ ਹੋ ਜਾਣ, ਉਹ ਚੰਗੇ ਨਹੀਂ ਹੁੰਦੇ। ਮੇਰੇ ਕਹਿਣ ਦਾ ਮਤਲਬ ਜਿਹੜੇ ਹਿਰਦਿਆਂ ਦੇ ਵਿੱਚ ਪਿਆਰ ਹੈ, ਉਹ ਭਾਵੇਂ ਗਰੀਬ ਹੋਣ, ਉਹ ਚੰਗੇ ਹੀ ਚੰਗੇ ਹੈ। ਉੱਥੇ ਹੀ ਸਵਰਗ ਹੈ, ਉੱਥੇ ਹੀ ਆਨੰਦ ਹੈ। ਜਿੱਥੇ ਪਿਆਰ ਨਹੀਂ ਹੈ, ਜਿੱਥੇ ਨਫ਼ਰਤ ਹੈ। ਮੈਂ ਇੱਕ ਕਵਿਤਾ ਲਿਖੀ ਸੀ, ਕੁਝ ਸੋਚੀ ਚੰਗਾ ਕੁਝ ਚੰਗਾ ਕਰ, ਤੂੰ ਵੰਡ ਮੁਹੱਬਤਾਂ ਨਾ ਦੰਗਾ ਕਰ, ਰਹਿਣਾ ਨਹੀਂ ਇੱਥੇ ਤੂੰ ਜਾਣਾ ਮਰ, ਕੁਝ ਸੋਚੀ ਚੰਗਾ ਕੁਝ ਚੰਗਾ ਕਰ। ਜੇ ਸੰਸਾਰ ਵਿੱਚ ਆਇਓ ਤੇ ਚੰਗਾ ਕਰਕੇ ਜਾਇਓ। ਤੇ ਅੱਜ ਅਸੀਂ ਲੋਟੀਆ ਸਾਹਿਬ ਦੇ ਕੋਲ ਆਏ ਸੀਗੇ ਤੇ ਜਾਣਾ ਕੀਰਤਨ ਤੇ ਸੀਗਾ, ਤੇ ਚਿੱਤ ਕੀਤਾ ਮੈਂ ਕਿਹਾ ਲੋਟੀਆ ਸਾਹਿਬ ਨੂੰ ਜ਼ਰੂਰ ਮਿਲ ਕੇ ਆਉਣਾ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਦੁਕਾਨ ਤੇ ਵੀ ਗੇੜਾ ਮਾਰਿਆ ਕਰੋ, ਕਿਉਂਕਿ ਇਹ ਸਮਾਜ ਸੇਵਾ ਹੀ ਹੈ ਤੇ ਸਿਰਫ ਜਿਹੜੀ ਜੋੜਿਆਂ ਦਾ ਕੰਮ ਹੈ ਇਹੀ ਇਹਨਾਂ ਦਾ ਰਿਜ਼ਕ ਹੈ। ਬਾਕੀ ਤਾਂ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹੀ ਹਾਂ, ਇਹ ਹਰ ਇੱਕ ਮੁੱਦੇ ਦੇ ਉੱਤੇ ਬੇਬਾਕ ਹੋ ਕੇ ਬੋਲਦੇ ਆ। ਸਾਡਾ ਵੀ ਇਹਨਾਂ ਨਾਲ ਬਹੁਤ ਪਿਆਰ ਹੈ ਔਰ ਗੁਰੂ ਸਾਹਿਬ ਕਿਰਪਾ ਕਰਨ ਰਹਿੰਦੀ ਦੁਨੀਆ ਤੱਕ ਜਿੰਨਾ ਚਿਰ ਅਸੀਂ ਜਿਉਂਦੇ ਆ ਸਾਡਾ ਪਿਆਰ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਬਾਬਾ ਜੀ, ਸਾਡਾ ਨਾ ਮਨ ਬੜਾ ਪ੍ਰਸੰਨ ਹੋ ਗਿਆ ਤੁਹਾਡੇ ਦਰਸ਼ਨ ਕਰਕੇ। ਔਰ ਤੁਹਾਡੇ ਕੋਲੋਂ ਦੇਖ ਲਓ, ਲੋਕ ਕਥਾ ਕਰਾਉਂਦੇ ਆ, ਸਾਡੀ ਦੁਕਾਨ ਤੇ ਹੋ ਗਈ ਏਦਾਂ ਹੀ।
ਕਿਆ ਬਾਤ।
ਹੁਣ ਸਾਡੇ ਕੋਲੋਂ ਫੀਸ ਨਾ ਮੰਗਣ ਲੱਗ ਪਿਓ।
ਨਹੀਂ, ਅਸੀਂ ਨਹੀਂ ਮੰਗਦੇ।
ਹੈ ਜੀ।
ਨਾ ਨਾ, ਤੁਸੀਂ ਸਾਤੇ ਜੋੜਿਆਂ ਤੇ ਨਾ ਮੰਗਿਆ।
ਤੇ ਬਾਕੀ ਤੁਸੀਂ
ਜੋੜਿਆਂ ਦੇ ਫੇਰ ਕਹਿੰਦਾ ਮੈਂ ਦੇ ਕੇ ਜਾਣੇ ਆ ਜੋੜਿਆਂ ਦੇ।
ਸਤਸੰਗ, ਜਿੱਥੇ ਸਤਸੰਗ ਹੋ ਜਾਵੇ, ਸੁਣਿਆ ਵਾ ਸਿਆਣੇ ਤੇ, ਜਿੱਥੇ ਸਤਸੰਗ ਹੋ ਜਾਵੇ ਉੱਥੇ ਦੀ ਮਿੱਟੀ ਚੱਕ ਕੇ ਵੀ ਸਿਰ ਨੂੰ ਲਾ ਲਵੇ ਤਾਂ ਬੰਦੇ ਦੀ ਬੁੱਧੀ ਜਿਹੜੀ ਆ ਉਹ ਸਹੀ ਹੋ ਜਾਂਦੀ।
ਚਾਹ ਆ ਗਈ ਆ। ਕਿਆ ਬਾਤ ਹੈ, ਕਿਆ ਬਾਤ। ਆ ਗੱਲਾਂ ਫਿਰ ਤੁਸੀਂ ਕਹਿੰਦੇ ਮੈਨੂੰ ਆਉਂਦਾ ਕੁਛ ਨਹੀਂ।
ਨਹੀਂ ਨਹੀਂ, ਮੈਂ ਐਸੇ ਗੱਲ ਕਰਦਾ, ਮੈਂ ਤੁਸੀਂ ਕੀਤੀ ਨਾ ਮੇਰੀ ਗੱਲ ਵੀ ਦੁਕਾਨ ਤਾਂ ਚਲੋ ਸਾਡਾ ਰੁਜ਼ਗਾਰ ਹੈ ਤੇ ਸਾਡੀ
ਮੇਰੇ ਵਾਲਾ ਬਾਈ ਕਿੱਥੇ ਰੱਖਿਆ ਤੁਸੀਂ? ਇੱਧਰ ਹੀ ਆ।
ਹਾਂ
ਬਸ ਠੀਕ, ਲਿਫਾਫੇ 'ਚ ਪਾ ਦਿਓ।
ਬਾਕੀ ਪ੍ਰੈਸ ਦਾ ਜੋ ਵੀ ਕੰਮ ਆਪਾਂ ਕਰਦੇ ਆ, ਖਬਰਾਂ ਦਾ, ਚੈਨਲਾਂ ਦਾ, ਤੁਹਾਡੀ ਸੇਵਾ।
ਹਾਂ,
ਅਸੀਂ ਕਦੇ ਕਿਸੇ ਕੋਲੋਂ 1 ਰੁਪਈਆ ਨਹੀਂ ਲਿਆ, ਨਹੀਂ ਤਾਂ ਕੋਈ ਸਾਬਤ ਕਰਕੇ ਦਿਖਾ ਦੇਵੇ।
ਲੈਣਾ ਵੀ ਨਹੀਂ ਹੈਗਾ ਤੇ ਗੁਰੂ ਸਾਹਿਬ ਦੀ।
ਕਿਸੇ ਕੋਈ ਸਪਲੀਮੈਂਟ ਦੇ ਨਾਂ ਤੇ ਜਾਂ ਕਿਸੇ ਐਡ ਦੇ ਨਾਂ ਤੇ ਆਪਾਂ ਕੋਈ ਪਿਆ ਨਹੀਂ ਲਿਆ।
ਨਹੀਂ ਨਹੀਂ,
ਆਪਾਂ ਕੰਮੇ ਨਹੀਂ ਕਰਨਾ ਉਹ ਜਿਹੜਾ ਸਾਨੂੰ ਕਿਸੇ ਕੋਲੋਂ ਮੰਗਣਾ ਪੈ ਜਾਵੇ।
ਠੀਕ ਹੈ, ਸਿਰਫ ਸੇਵਾ ਹੀ ਕਰਨੀ, ਉਨੇ ਕੁ ਕਰਨੀ ਹੈ ਜਿਹੜੀ ਆਪਣੇ ਕੋਲੋਂ ਹੁੰਦੀ ਆ।
ਮੰਗਾਂਗੇ, ਮਹਾਰਾਜ ਜੀ ਕੋਲ ਮੰਗਾਂਗੇ। ਜਿੱਦਾਂ ਤੁਹਾਨੂੰ ਪਤਾ ਬਾਬਾ ਜੀ, PGI ਨੂੰ ਬੱਸਾਂ ਦਾ ਜਿਹੜਾ ਪਲਾਨ ਆ ਉਹ ਮੇਰੇ ਕੋਲੋਂ ਸ਼ੁਰੂ ਹੋਇਆ ਵਾ।
ਅੱਛਾ, ਇੱਕ ਹੋਰ ਬੇਨਤੀ ਹੈ, ਅਸੀਂ PGI ਦੇ ਵਿੱਚ ਲੰਗਰ ਸੇਵਾ ਸ਼ੁਰੂ ਕਰਨ ਜਾ ਰਹੇ ਹਾਂ। ਬਹੁਤਾ ਨਹੀਂ, ਮਹੀਨੇ 'ਚ ਅਸੀਂ ਇੱਕ ਵਾਰੀ ਪਹਿਲਾਂ ਸ਼ੁਰੂਆਤ ਕਰਾਂਗੇ, ਜ਼ਰੂਰ ਜਾਇਆ ਕਰਾਂਗੇ।
ਤੇ ਉਦੋਂ ਵੀ ਆਪਾਂ ਸਾਰੇ ਜਣੇ ਮਿਲ ਕੇ ਹੀ ਸਹਿਯੋਗ ਦੇਵਾਂਗੇ। ਕੱਲ ਅਸੀਂ ਮੋਹਾਲੀ ਗਏ ਸੀਗੇ, ਸੰਗਤ ਨੇ ਸਾਨੂੰ ਕਹਿ ਦਿੱਤਾ ਸੀਗਾ ਵੀ ਅਸੀਂ ਉੱਥੇ ਸਾਨੂੰ ਜਗ੍ਹਾ ਵੀ ਦੇਤੀ ਸੰਗਤ ਨੇ, ਸੈਕਟਰ 109 ਦੇ ਵਿੱਚ ਸਾਨੂੰ ਜਗ੍ਹਾ ਦੇਤੀ ਜੀ, ਕੌਣ ਜਗ੍ਹਾ ਦਿੰਦਾ?
ਜੀ ਜੀ।
ਔਰ ਸੰਗਤ ਨੇ ਕਹਿਤਾ ਅਸੀਂ ਉੱਥੇ ਮਕਾਨ ਬਣਾ ਦਾਂਗੇ ਤੁਹਾਡੇ ਵਾਸਤੇ।
ਹੂੰ ਹੂੰ।
ਇੱਕ ਸਾਨੂੰ ਉਹਨਾਂ ਨੇ ਕਮਰਾ ਬਣਾ ਕੇ ਦੇ ਦੇਣਾ ਸੰਗਤ ਨੇ, ਤੇ ਉੱਥੇ ਹੀ ਸਾਡੇ ਬਰਤਨ ਹੋਣਗੇ ਸਾਰੇ, ਰੋਟੀ ਪਾਣੀ ਉੱਥੇ ਤਿਆਰ ਕਰਿਆ ਕਰਾਂਗੇ।
ਜੀ ਜੀ।
ਜੇ ਸਾਡਾ ਜਿੱਦਾਂ ਹੀ ਸੰਗਤ ਵੱਧ ਗਈ ਤੇ ਫਿਰ ਅਸੀਂ ਇੱਧਰੋਂ ਵੀ ਭੋਜਨ ਤਿਆਰ ਕਰਕੇ ਜ਼ਰੂਰ ਲੈ ਕੇ ਜਾਇਆ ਕਰਾਂਗੇ।
ਸਾਡੇ ਲਾਇਕ ਕੋਈ ਸੇਵਾ ਹੋਈ ਬਾਬਾ ਜੀ ਦੱਸ ਦਿਓ, ਕੋਈ ਚੱਕਰ ਨਹੀਂ ਹੈ।
ਹਾਂ, ਜ਼ਰੂਰ ਜੀ, ਜ਼ਰੂਰ ਜ਼ਰੂਰ। ਸੰਗਤ ਨੇ ਜੀ ਚੰਡੀਗੜ੍ਹ ਦੇ ਵਿੱਚ ਜਗ੍ਹਾ ਦੇਣੀ ਕੋਈ ਸੌਖੀ ਗੱਲ ਨਹੀਂ ਹੈ, ਕਰੋੜਾਂ ਦੀ ਜ਼ਮੀਨ ਹੈ।
ਨਹੀਂ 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 ਨਹੀਂ, ਬਹੁਤ ਵੈਸੇ ਹੀ ਦੇ ਦਿੱਤੀ ਹੈ ਪੱਕੀ ਬਈ।
ਹਾਂ, ਉਹ ਪੱਕੀ ਪੱਕੀ ਪੱਕੀ,
ਕਿਆ ਬਾਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਕੋਈ ਗਲਤ ਕਹਿ ਗਿਆ ਮੈਂ ਤਾਂ ਮਾਫ ਕਰਨਾ, ਮਾਫ ਕਰਿਓ ਜੀ।
ਕੋਈ ਗੱਲ ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ।